ਦੂਜਾ ਧਰਨਾ ਲਾ ਕੇ ਬੈਠਾ ਕੂੜੇ ਦੇ ਢੇਰ ਤੇ। ਤੇ ਫਿਰ ਉੱਥੇ ਇਹਨੂੰ ਵੱਡੀ ਪੁਲਿਸ ਦੀ ਗਿਣਤੀ ਦੇ ਵਿੱਚ ਜਾਗੋ ਦਰਸ਼ਨ ਦੇ ਕੇ ਗਈ ਆ। ਤੇ ਜਾਗੋ ਦਰਸ਼ਨ ਕਿਵੇਂ ਦੇ ਕੇ ਗਈ ਆ? ਅੰਮ੍ਰਿਤਸਰ ਵਿੱਚ ਜਾਗੋ ਰਾਣੀ ਧਰਨੇ ਦੇ ਵਿੱਚ ਵੜ ਗਈ।
ਅੰਮ੍ਰਿਤਸਰ ਵਿੱਚ ਜਾਗੋ ਰਾਣੀ ਧਰਨੇ ਦੇ ਵਿੱਚ ਵੜ ਗਈ।
ਹੋ ਬਾਂਦਰਾਂ ਦਾ ਝੁੰਡ ਹੋਇਆ ਇਕੱਠਾ, ਆਣ ਵਿਚਾਲੇ ਖੜ ਗਈ।
ਬਾਂਦਰਾਂ ਦਾ ਝੁੰਡ ਹੋਇਆ ਇਕੱਠਾ, ਆਣ ਵਿਚਾਲੇ ਖੜ ਗਈ।
ਹੋ ਸੂਰ ਦਾ ਪੁੱਤਰ ਗੰਦ ਫਰੋਲੇ, ਸੂਰ ਦਾ ਪੁੱਤਰ ਗੰਦ ਫਰੋਲੇ, ਜਾਗੋ ਨੇ ਕਰੀ ਸਫਾਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਜਮਾਂ ਨਵੀਂ ਘਲਾਈ ਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈ ਆ।
ਉਹ ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਉਹ ਸ਼ਿਵ ਸੈਨਾ ਤੇ ਜਨਸੰਘੀਆਂ ਨੂੰ ਦਬਕੇ ਮਾਰ ਡਰਾਉਂਦੇ।
ਸ਼ਿਵ ਸੈਨਾ ਤੇ ਜਨਸੰਘੀਆਂ ਨੂੰ ਦਬਕੇ ਮਾਰ ਡਰਾਉਂਦੇ।
ਉਹ ਜਿੰਨੀ ਸਾਥੋਂ ਨਿਭ ਸਕਦੀ ਸੀ, ਜਿੰਨੀ ਸਾਥੋਂ ਨਿਭ ਸਕਦੀ ਸੀ, ਆਪਾਂ ਤੋੜ ਨਿਭਾਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਜਥੇਦਾਰ ਹਰਮਿੰਦਰ ਨੇ ਨਿਊ ਕਰਕੇ ਘਲਾਈ ਆ।
ਲਿਬਰੇਸ਼ਨ ਦੇ ਯੋਧਿਆਂ ਨੇ ਫਿਰ ਦਿੱਲੀ ਹਲਾਈ ਆ।
ਓ ਚੜ੍ਹ ਸਪਲੈਂਡਰ ਉੱਤੇ ਜਾਗੋ ਨਾਨਕ ਮੱਤੇ ਵੜ ਗਈ।
ਚੜ੍ਹ ਸਪਲੈਂਡਰ ਉੱਤੇ ਜਾਗੋ ਨਾਨਕ ਮੱਤੇ ਵੜ ਗਈ।
ਉਹ ਦੋਖੀ ਗੁਰੂ ਗ੍ਰੰਥ ਸਾਹਿਬ ਦਾ ਉਸ ਨੂੰ ਮੂਧਿਆਂ ਕਰ ਗਈ।
ਦੋਖੀ ਗੁਰੂ ਗ੍ਰੰਥ ਸਾਹਿਬ ਦਾ ਉਸ ਨੂੰ ਮੂਧਿਆਂ ਕਰ ਗਈ।
ਉਹ ਸੀਸੀਟੀਵੀ ਵਿੱਚ ਵੇਖਿਆ, ਵਿੱਚ ਕੈਮਰੇ ਅਸੀਂ ਵੇਖਿਆ, ਜਾਗੋ ਫਿਰਨ ਘੁਮਾਈ ਆ ਬਈ ਹੁਣ ਜਾਗੋ ਆਈ ਆ।
ਕਿੱਧਰੋਂ ਆਈ ਆ?
ਭਿੰਡਰਾਂ ਵਾਲਿਆਂ ਸੰਤਾਂ ਨੇ ਬ੍ਰਾਂਡ ਨਿਊ ਘਲਾਈ ਆ।
ਸਪਲੈਂਡਰ ਜੀ ਵਾਲਿਆਂ ਨੇ ਫੜ ਮਗਰ ਬਿਠਾਈ ਆ।
ਉਹ ਸਿਖਰ